ਇੱਕ ਵਿਅਕਤੀ ਕਾਫੀ ਦਿਨਾਂ ਤੋਂ ਚਿੰਤਿਤ ਚੱਲ ਰਿਹਾ ਸੀਗਾ। ਉਸ ਦੇ ਕਾਰਨ ਉਹਦਾ ਸੁਭਾਅ ਵੀ ਕਾਫੀ ਚਿੜਚਿੜਾ ਹੋ ਗਿਆ ਸੀ ਤੇ ਉਹ ਬਹੁਤਾ ਸਮਾਂ ਤਣਾਅ ਦੇ ਵਿੱਚ ਰਹਿੰਦਾ ਸੀ। ਉਹ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਘਰ ਦੇ ਸਾਰੇ ਖਰਚੇ ਉਸ ਨੂੰ ਇਕੱਲੇ ਨੂੰ ਚੱਕਣੇ ਪੈਂਦੇ ਨੇ। ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਉਸ ਦੇ ਇਕੱਲੇ ਦੇ ਉੱਪਰ ਹੈ। ਉਸ ਦੇ ਘਰ ਕਿਸੇ ਨਾ ਕਿਸੇ ਰਿਸ਼ਤੇਦਾਰ ਦਾ ਵੀ ਆਉਣਾ ਜਾਣਾ ਲੱਗਿਆ ਹੀ ਰਹਿੰਦਾ ਸੀਗਾ। ਇਹਨਾਂ ਗੱਲਾਂ ਨੂੰ ਸੋਚ-ਸੋਚ ਕੇ ਹੀ ਉਹ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਤੇ ਆਪਣੇ ਬੱਚਿਆਂ ਨੂੰ ਵੀ ਕਈ ਵਾਰ ਝਿੜਕ ਦਿੰਦਾ। ਇਹਨਾਂ ਸਾਰੀਆਂ ਗੱਲਾਂ ਕਰਕੇ ਹੀ ਉਸ ਦਾ ਆਪਣੀ ਪਤਨੀ ਦੇ ਨਾਲ ਵੀ ਅਕਸਰ ਝਗੜਾ ਚੱਲਦਾ ਰਹਿੰਦਾ। ਇੱਕ ਦਿਨ ਉਸ ਦਾ ਮੁੰਡਾ ਉਸ ਦੇ ਕੋਲ ਆਇਆ ਤੇ ਉਸਨੇ ਕਿਹਾ ਕਿ ਡੈਡੀ ਜੀ, ਮੇਰਾ ਸਕੂਲ ਦਾ ਹੋਮਵਰਕ ਕਰਵਾ ਦਿਓ। ਲੇਕਿਨ ਉਹ ਵਿਅਕਤੀ ਪਹਿਲਾਂ ਤੋਂ ਹੀ ਪਰੇਸ਼ਾਨ ਸੀ। ਉਸਨੇ ਆਪਣੇ ਮੁੰਡੇ ਨੂੰ ਝਿੜਕ ਕੇ ਭਜਾ ਦਿੱਤਾ। ਪਰ ਜਦੋਂ ਥੋੜੀ ਦੇਰ ਬਾਅਦ ਉਸ ਵਿਅਕਤੀ ਦਾ ਗੁੱਸਾ ਸ਼ਾਂਤ ਹੋਇਆ ਤਾਂ ਉਹ ਆਪਣੇ ਬੇਟੇ ਦੇ ਕਮਰੇ ਦੇ ਵਿੱਚ ਗਿਆ ਤੇ ਉਸਨੇ ਦੇਖਿਆ ਕਿ ਉਸ ਦਾ ਪੁੱਤਰ ਸੌਂ ਰਿਹਾ ਸੀ ਤੇ ਉਸ ਦੇ ਸਕੂਲ ਦੇ ਹੋਮਵਰਕ ਵਾਲੀ ਕਾਪੀ ਉਸ ਦੇ ਹੱਥ ਵਿੱਚ ਫੜੀ ਹੋਈ ਸੀ। ਉਸਨੇ ਉਹ ਕਾਪੀ ਉਸ ਦੇ ਹੱਥਾਂ ਵਿੱਚੋਂ ਲੈ ਕੇ ਇੱਕ ਪਾਸੇ ਰੱਖਣੀ ਚਾਹੀ। ਜਦੋਂ ਉਹ ਕਾਪੀ ਨੂੰ ਰੱਖ ਰਿਹਾ ਸੀ ਤਾਂ ਉਸ ਦੀ ਨਜ਼ਰ ਉਸ ਦੇ ਹੋਮਵਰਕ ਦੇ ਟਾਈਟਲ ਤੇ ਪਈ। ਉਸਨੇ ਪੜ੍ਹਿਆ, ਹੋਮਵਰਕ ਦਾ ਟਾਈਟਲ ਸੀ ਕਿ ਉਹਨਾਂ ਚੀਜ਼ਾਂ ਬਾਰੇ ਲਿਖੋ ਜੋ ਸ਼ੁਰੂ ਦੇ ਵਿੱਚ ਚੰਗੀਆਂ ਨਹੀਂ ਲੱਗਦੀਆਂ, ਪਰ ਬਾਅਦ ਵਿੱਚ ਉਹ ਚੀਜ਼ਾਂ ਸਹੀ ਸਾਬਤ ਹੁੰਦੀਆਂ ਨੇ। ਇਸ ਟਾਈਟਲ ਦੇ ਉੱਤੇ ਬੱਚਿਆਂ ਨੇ ਇੱਕ ਪੈਰਾਗ੍ਰਾਫ ਲਿਖਣਾ ਸੀ, ਜੋ ਉਸ ਬੱਚੇ ਨੇ ਵੀ ਲਿਖ ਲਿਆ ਸੀ। ਬੜਾ ਉਤਸੁਕ ਹੁੰਦੇ ਹੋਏ ਉਸ ਬੰਦੇ ਨੇ ਆਪਣੇ ਬੱਚੇ ਦਾ ਲਿਖਿਆ ਪੜ੍ਹਨਾ ਸ਼ੁਰੂ ਕਰ ਦਿੱਤਾ। ਉਸ ਦੇ ਬੇਟੇ ਨੇ ਲਿਖਿਆ ਸੀ, ਮੈਂ ਆਪਣੇ ਫਾਈਨਲ ਐਗਜ਼ਾਮ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਸ਼ੁਰੂ ਵਿੱਚ ਤਾਂ ਮੈਨੂੰ ਇਹ ਬਿਲਕੁਲ ਵਧੀਆ ਨਹੀਂ ਲੱਗਦੇ, ਪਰ ਇਹਨਾਂ ਦੇ ਬਾਅਦ ਵਿੱਚ ਸਦਾ ਛੁੱਟੀਆਂ ਹੋ ਜਾਂਦੀਆਂ ਨੇ। ਮੈਂ ਖਰਾਬ ਸਵਾਦ ਵਾਲੀਆਂ ਕੌੜੀਆਂ ਦਵਾਈਆਂ ਦਾ ਧੰਨਵਾਦ ਕਰਦਾ, ਕਿਉਂਕਿ ਸ਼ੁਰੂ ਵਿੱਚ ਮੈਨੂੰ ਉਹ ਬਹੁਤ ਕੌੜੀਆਂ ਲੱਗਦੀਆਂ ਨੇ, ਪਰ ਬਾਅਦ ਵਿੱਚ ਉਹੀ ਮੈਨੂੰ ਠੀਕ ਕਰ ਦਿੰਦੀਆਂ ਨੇ। ਮੈਂ ਉਸ ਘੜੀ ਦਾ ਧੰਨਵਾਦ ਕਰਦਾ ਜੋ ਰੋਜ਼ ਸਵੇਰੇ-ਸਵੇਰੇ ਅਲਾਰਮ ਵਜਾ ਕੇ ਮੈਨੂੰ ਜਗਾ ਦਿੰਦੀ ਹੈ ਤੇ ਮੈਨੂੰ ਅਹਿਸਾਸ ਕਰਵਾਉਂਦੀ ਹੈ ਕਿ ਮੈਂ ਹਾਲੇ ਵੀ ਜਿਉਂਦਾ। ਮੈਂ ਪਰਮਾਤਮਾ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੰਨੇ ਚੰਗੇ ਡੈਡੀ ਦਿੱਤੇ। ਵੈਸੇ ਸ਼ੁਰੂ ਵਿੱਚ ਜਦੋਂ ਮੈਨੂੰ ਝਿੜਕਦੇ ਨੇ, ਮੈਨੂੰ ਬਹੁਤ ਬੁਰਾ ਲੱਗਦਾ, ਪਰ ਬਾਅਦ ਵਿੱਚ ਉਹੀ ਮੇਰੇ ਲਈ ਖਿਡੌਣੇ ਲੈ ਕੇ ਆਉਂਦੇ ਨੇ। ਉਹ ਮੈਨੂੰ ਵਧੀਆ-ਵਧੀਆ ਥਾਵਾਂ ਤੇ ਘੁਮਾਉਣ ਲਈ ਲੈ ਕੇ ਜਾਂਦੇ ਨੇ। ਉਹ ਮੈਨੂੰ ਬਹੁਤ ਵਧੀਆ-ਵਧੀਆ ਚੀਜ਼ਾਂ ਖਵਾਉਂਦੇ ਨੇ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਕੋਲ ਪਿਤਾ ਨੇ, ਕਿਉਂਕਿ ਮੇਰੇ ਦੋਸਤ ਸੋਹਨ ਦੇ ਕੋਲ ਤਾਂ ਪਿਤਾ ਹੀ ਨਹੀਂ। ਆਪਣੇ ਬੱਚੇ ਦਾ ਹੋਮਵਰਕ ਪੜ੍ਹਨ ਦੇ ਬਾਅਦ ਉਸ ਵਿਅਕਤੀ ਨੂੰ ਐਂ ਲੱਗਿਆ ਜਿਵੇਂ ਉਹ ਕਿਸੇ ਨੀਂਦ ਦੇ ਵਿੱਚੋਂ ਜਾਗ ਗਿਆ ਹੋਵੇ। ਉਸ ਦੀ ਸੋਚ ਬਦਲ ਗਈ ਸੀ। ਬੱਚੇ ਦੀਆਂ ਲਿਖੀਆਂ ਗੱਲਾਂ ਉਸ ਦੇ ਦਿਮਾਗ ਵਿੱਚ ਬਾਰ-ਬਾਰ ਘੁੰਮ ਰਹੀਆਂ ਸੀ। ਖਾਸ ਕਰ ਉਹ ਲਾਸਟ ਵਾਲੀ ਲਾਈਨ ਨੇ ਉਸ ਦੀ ਨੀਂਦ ਉਡਾ ਦਿੱਤੀ ਸੀ। ਫਿਰ ਬਾਅਦ ਵਿੱਚ ਉਹ ਵਿਅਕਤੀ ਥੋੜਾ ਸ਼ਾਂਤ ਹੋ ਕੇ ਬੈਠਿਆ ਤੇ ਆਪਣੀਆਂ ਪਰੇਸ਼ਾਨੀਆਂ ਬਾਰੇ ਸੋਚਣ ਲੱਗਾ। ਮੈਨੂੰ ਘਰ ਵਿੱਚ ਸਾਰੇ ਖਰਚ ਚੱਕਣੇ ਪੈਂਦੇ ਨੇ। ਇਸ ਦਾ ਮਤਲਬ ਮੇਰੇ ਕੋਲ ਘਰ ਹੈ। ਪਰਮਾਤਮਾ ਦੀ ਕਿਰਪਾ ਹੈ ਕਿ ਮੈਂ ਉਹਨਾਂ ਲੋਕਾਂ ਨਾਲੋਂ ਬਿਹਤਰ ਸਥਿਤੀ ਵਿੱਚ ਹਾਂ ਜਿਨ੍ਹਾਂ ਦੇ ਕੋਲ ਘਰ ਹੀ ਨਹੀਂ।
ਮੈਨੂੰ ਮੇਰੇ ਪਰਿਵਾਰ ਦੀ ਜ਼ਿੰਮੇਵਾਰੀ ਚੱਕਣੀ ਪੈਂਦੀ ਹੈ। ਇਸ ਦਾ ਮਤਲਬ ਹੈ ਕਿ ਮੇਰੇ ਕੋਲ ਪਰਿਵਾਰ ਹੈ, ਘਰਵਾਲੀ ਹੈ, ਬੱਚੇ ਨੇ ਅਤੇ ਪਰਮਾਤਮਾ ਦੀ ਕਿਰਪਾ ਨਾਲ ਮੈਂ ਉਹਨਾਂ ਲੋਕਾਂ ਨਾਲੋਂ ਬਹੁਤ ਜ਼ਿਆਦਾ ਖੁਸ਼ਨਸੀਬ ਹਾਂ ਜਿਨ੍ਹਾਂ ਕੋਲ ਪਰਿਵਾਰ ਹੀ ਨਹੀਂ, ਜੋ ਦੁਨੀਆ ਵਿੱਚ ਬਿਲਕੁਲ ਇਕੱਲੇ ਰਹਿੰਦੇ ਨੇ। ਮੇਰੇ ਕੋਲ ਇੱਥੇ ਦੋਸਤ, ਮਿੱਤਰ ਜਾਂ ਫਿਰ ਰਿਸ਼ਤੇਦਾਰ ਆਉਂਦੇ ਰਹਿੰਦੇ ਨੇ। ਇਸ ਦਾ ਮਤਲਬ ਹੈ ਕਿ ਮੇਰੀ ਇੱਕ ਸਮਾਜਿਕ ਹੈਸੀਅਤ ਹੈ। ਮੇਰੇ ਕੋਲ ਸੁੱਖ ਦੁੱਖ ਦੇ ਵਿੱਚ ਸਾਥ ਦੇਣ ਵਾਲੇ ਲੋਕ ਨੇ। ਹੇ ਪਰਮਾਤਮਾ, ਤੇਰਾ ਬਹੁਤ ਬਹੁਤ ਸ਼ੁਕਰੀਆ, ਮੈਨੂੰ ਮਾਫ ਕਰ ਦੇ, ਮੈਂ ਤੇਰੀ ਕਿਰਪਾ ਨੂੰ ਪਹਿਚਾਣ ਹੀ ਨਹੀਂ ਪਾਇਆ। ਇਸ ਦੇ ਬਾਅਦ ਉਸ ਦੀ ਸੋਚ ਇੱਕਦਮ ਬਦਲ ਗਈ। ਉਸ ਵਿਅਕਤੀ ਦੀਆਂ ਸਾਰੀਆਂ ਪਰੇਸ਼ਾਨੀਆਂ, ਸਾਰੀਆਂ ਚਿੰਤਾਵਾਂ ਇੱਕਦਮ ਜਿਵੇਂ ਖਤਮ ਹੀ ਹੋ ਗਈਆਂ। ਉਹ ਇੱਕਦਮ ਬਦਲ ਹੀ ਚੁੱਕਾ ਸੀ। ਉਹ ਵਾਪਸ ਭੱਜ ਕੇ ਆਪਣੇ ਬੇਟੇ ਕੋਲ ਗਿਆ ਤੇ ਉਸ ਨੂੰ ਸੁੱਤੇ ਪਏ ਨੂੰ ਹੀ ਆਪਣੀ ਗੋਦੀ ਵਿੱਚ ਚੱਕ ਕੇ ਉਸ ਦੇ ਮੱਥੇ ਨੂੰ ਚੁੰਮਣ ਲੱਗਾ ਤੇ ਪਰਮਾਤਮਾ ਨੂੰ ਧੰਨਵਾਦ ਕਹਿਣ ਲੱਗਾ। ਦੋਸਤੋ, ਸਾਡੇ ਸਾਹਮਣੇ ਵੀ ਜੋ ਵੀ ਪਰੇਸ਼ਾਨੀਆਂ ਨੇ, ਜਦੋਂ ਤੱਕ ਆਪਾਂ ਉਹਨਾਂ ਪਰੇਸ਼ਾਨੀਆਂ ਨੂੰ ਨਕਾਰਾਤਮਕ ਤਰੀਕੇ ਨਾਲ ਹੀ ਦੇਖਦੇ ਰਵਾਂਗੇ, ਉਦੋਂ ਤੱਕ ਆਪਾਂ ਸਦਾ ਪਰੇਸ਼ਾਨੀਆਂ ਦੇ ਨਾਲ ਹੀ ਘਿਰੇ ਰਹਾਂਗੇ। ਲੇਕਿਨ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ, ਉਹਨਾਂ ਪਰਿਸਥਿਤੀਆਂ ਨੂੰ, ਉਹਨਾਂ ਮੁਸ਼ਕਲਾਂ ਨੂੰ ਸਕਾਰਾਤਮਕ ਤਰੀਕੇ ਨਾਲ ਦੇਖਣਾ ਸ਼ੁਰੂ ਕਰ ਦਵਾਂਗੇ, ਤਾਂ ਸਾਡੀ ਸੋਚ ਇੱਕਦਮ ਬਦਲ ਜਾਊਗੀ। ਸਾਡੀਆਂ ਸਾਰੀਆਂ ਚਿੰਤਾਵਾਂ, ਸਾਰੀਆਂ ਪਰੇਸ਼ਾਨੀਆਂ, ਸਾਰਾ ਤਣਾਅ ਇੱਕਦਮ ਖਤਮ ਹੋ ਜਾਊਗਾ। ਸਾਨੂੰ ਮੁਸ਼ਕਲਾਂ ਤੋਂ ਨਿਕਲਣ ਦੇ ਨਵੇਂ ਤਰੀਕੇ, ਨਵੇਂ ਰਸਤੇ ਦਿਖਾਈ ਦੇਣਗੇ। ਕਿਉਂਕਿ ਦੋਸਤੋ, ਹਰ ਮੁਸ਼ਕਲ ਦੇ ਵਿੱਚ ਇੱਕ ਨਾ ਇੱਕ ਗੱਲ ਤਾਂ ਸਕਾਰਾਤਮਕ, ਇੱਕ ਪੋਜ਼ਿਟਿਵ ਗੱਲ ਜ਼ਰੂਰ ਛੁਪੀ ਹੁੰਦੀ ਹੈ। ਆਪਾਂ ਬਸ ਸਿੱਕੇ ਦਾ ਇੱਕ ਪਹਿਲੂ ਹੀ ਸਦਾ ਨਹੀਂ ਦੇਖਣਾ, ਸਿੱਕੇ ਦਾ ਦੂਸਰਾ ਪਾਸਾ ਵੀ ਦੇਖਣ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਸਿੱਕੇ ਦਾ ਦੂਸਰਾ ਪਾਸਾ ਦੇਖਣਾ ਸਿੱਖ ਗਏ ਤਾਂ ਮੁਸ਼ਕਲਾਂ ਬਹੁਤ ਛੋਟੀਆਂ ਲੱਗਣਗੀਆਂ ਤੇ ਤੁਸੀਂ ਬਹੁਤ ਜਲਦੀ ਇਹਨਾਂ ਮੁਸ਼ਕਲਾਂ ਤੋਂ ਬਾਹਰ ਆਉਣਾ ਸਿੱਖ ਜਾਓਗੇ ਤੇ ਬਾਹਰ ਆ ਕੇ ਆਪਣੀ ਜ਼ਿੰਦਗੀ ਨੂੰ ਬਹੁਤ ਸੋਹਣੇ ਤਰੀਕੇ ਨਾਲ ਇੰਜੋਏ ਕਰਨ ਲੱਗ ਜਾਓਗੇ। ਦੋਸਤੋ, ਅਗਰ ਇਹ ਕਹਾਣੀ ਤੇ ਇਹ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਇਹਨਾਂ ਨੂੰ ਆਪਣੀ ਜ਼ਿੰਦਗੀ 'ਚ ਅੱਜ ਤੋਂ ਹੀ ਲਾਗੂ ਕਰ ਦਿਓ ਤੇ ਇਸ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਇਸ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਦੇਣੇ। ਬਾਕੀ ਇਸ ਨੂੰ ਅੱਗੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਹੋ ਜਿਹੀਆਂ ਗੱਲਾਂ ਆਪਣੇ ਦੋਸਤਾਂ ਤੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਸ਼ੇਅਰ ਜ਼ਰੂਰ ਕਰਨੀਆਂ ਚਾਹੀਦੀਆਂ ਨੇ, ਤਾਂ ਕਿ ਉਹ ਵੀ ਆਪਣੀ ਜ਼ਿੰਦਗੀ 'ਚ ਸਦਾ ਸਕਾਰਾਤਮਕ, ਸਦਾ ਪੋਜ਼ਿਟਿਵ ਸੋਚ ਰੱਖ ਸਕਣ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਹੁਣੇ ਸਬਸਕ੍ਰਾਈਬ ਕਰ ਲਓ ਤੇ ਅੱਗੇ ਬਣੀ ਹੋਈ ਘੰਟੀ ਨੂੰ ਵੀ ਜ਼ਰੂਰ ਦਬਾ ਦੇਵੋ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਆਪਣੇ ਆਪ ਮਿਲ ਜਾਵੇ। ਮੈਂ ਬਹੁਤ ਜਲਦ ਫਿਰ ਮਿਲਾਂਗਾ ਕਿਸੇ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ। ਤਦ ਤੱਕ ਲਈ ਅਲਵਿਦਾ, ਸਤਿ ਸ਼੍ਰੀ ਅਕਾਲ।